ਤੁਸੀਂ ਸਿਹਤ ਬਚਾਉਣੀ ਆ, ਬਿਮਾਰੀਆਂ ਤੋਂ ਬਚਣਾ, ਤਾਂ ਤੁਹਾਨੂੰ ਆਪਦੇ ਜੋਗਰੀ, ਘਰ ਜੋਗਰੀ ਸਬਜ਼ੀ ਹਰ ਹਾਲਤ ਬੀਜਣੀ ਪਊ। ਤੇ 6000 ਦੀ ਸਬਜ਼ੀ ਖਾ ਲਈ, ਨਾਲੇ ਆ ਖੁਰਾਕੀ ਤੱਤ ਆ, ਜ਼ਹਿਰ ਤੋਂ ਮੁਕਤ ਆ। ਹੁਣ ਬਾਜ਼ਾਰ 'ਚ ਸਬਜ਼ੀ ਆਈ ਜਾਂਦੀ ਆ, ਉਹਦੇ ਤੇ ਜ਼ਹਿਰ ਬਹੁਤ ਜ਼ਿਆਦਾ ਯੂਜ਼ ਹੁੰਦਾ।
ਹਾਂਜੀ।
ਜ਼ਹਿਰ ਮੁਕਤ ਜੇ ਤੁਸੀਂ ਸਬਜ਼ੀ ਕਰਨੀ ਆ ਤਾਂ ਤੁਹਾਨੂੰ ਖੁਦ ਨੂੰ ਕਰਨੀ ਪੈਣੀ ਆ ਘਰੇ।
ਹਾਂਜੀ।
ਜੇ ਤਾਂ ਤੁਸੀਂ ਸਿਹਤ ਬਚਾਉਣੀ ਆ, ਬਿਮਾਰੀਆਂ ਤੋਂ ਬਚਣਾ, ਤਾਂ ਤੁਹਾਨੂੰ ਆਪਦੇ ਜੋਗਰੀ, ਘਰ ਜੋਗਰੀ ਸਬਜ਼ੀ ਹਰ ਹਾਲਤ ਬੀਜਣੀ ਪਊ, ਕਿਉਂਕਿ ਸਬਜ਼ੀ ਆ ਜਿਹੜੀ ਉਹ ਸਾਡੀ ਖੁਰਾਕ ਦੀ ਮੁੱਢਲੀ ਜ਼ਰੂਰਤ ਆ।
ਹਾਂਜੀ।
ਮੁੱਢਲੀ ਜ਼ਰੂਰਤ ਹੋਣ ਕਰਕੇ ਸਾਨੂੰ ਸੁਬਾਹ ਵੀ ਸ਼ਾਮ ਨੂੰ ਵੀ ਇਹ ਚੀਜ਼ ਦੀ ਲੋੜ ਪੈਂਦੀ ਆ। ਇਹ ਆਪਣਾ ਜਿਹੜਾ ਸਬਜ਼ੀ ਵਾਸਤੇ ਅਸੀਂ ਸਮਝ ਲਓ ਵੀ 1.5 ਕੁ ਕਨਾਲ ਥਾਂ ਹੈ।
ਠੀਕ ਹੈ।
1.5 ਕਨਾਲ ਜਗ੍ਹਾ ਆਪਾਂ ਸਬਜ਼ੀ ਵਾਸਤੇ ਹੀ ਰੱਖੀ ਆ।
ਠੀਕ ਹੈ।
ਉਹਦੇ ਵਿੱਚ ਮੌਸਮ ਦੇ ਹਿਸਾਬ ਨਾਲ ਜਿਹੜੀ ਸਾਰੀ ਸਬਜ਼ੀ ਅਸੀਂ ਲਾਉਂਦੇ ਹਾਂ।
ਠੀਕ ਹੈ ਜੀ।
ਜਿੰਨੀ ਵੀ ਮੌਸਮ ਦੇ ਹਿਸਾਬ ਨਾਲ ਹੁੰਦੀ ਆ, ਆਪਾਂ ਨੂੰ ਰੋਜ਼ ਦੀ ਸਬਜ਼ੀ ਦੀ ਲੋੜ ਆ, ਉਹ ਤਕਰੀਬਨ ਸਾਰੀਆਂ ਹੀ ਸਬਜ਼ੀਆਂ ਸਾਡੇ ਲੱਗੀਆਂ ਹੋਈਆਂ।
ਹਾਂਜੀ।
ਗਾਜਰਾਂ ਵੀ ਹੈਗੀਆਂ, ਧਨੀਆ ਤੋਂ ਲੈ ਕੇ ਮੇਥੀ, ਪਾਲਕ, ਮੂਲੀ, ਸ਼ਲਗਮ ਤੇ ਸਾਗ ਵਾਸਤੇ ਸਰ੍ਹੋਂ ਥੋੜ੍ਹੀ ਬੀਜੀ ਹੋਈ ਆ।
ਹਾਂਜੀ।
ਉਹਦੇ ਨਾਲ ਲਸਣ ਲੁਸਣ, ਹਲਦੀ ਹੁਲਦੀ, ਜੋ ਮਤਲਬ ਹੈਗਾ ਸਬਜ਼ੀ 'ਚ ਆਪਾਂ ਨੂੰ ਆਉਂਦੀ ਆ ਚੀਜ਼ ਦੀ ਲੋੜ ਪੈਂਦੀ ਆ, ਉਹ ਤਕਰੀਬਨ ਸਾਰੀ ਲਾਈ ਹੋਈ ਆ। ਵੀ ਇਹਨੂੰ ਕੋਈ ਰੇਹ ਨਹੀਂ ਪਾਉਂਦੇ, ਕੋਈ ਸਪਰੇਅ ਕਿਸੇ ਕਿਸਮ ਦੀ ਕੋਈ ਵੀ ਸਪਰੇਅ ਨਹੀਂ ਕਰਦੇ ਅਸੀਂ।
ਹਾਂਜੀ।
ਕੋਈ ਬਹੁਤੀ ਸਾਂਭ ਸੰਭਾਲ ਨਹੀਂ ਰੱਖਣੀ ਪੈਂਦੀ ਜੇ ਤਾਂ ਤੁਸੀਂ ਰੁੱਤ ਦੇ ਹਿਸਾਬ ਨਾਲ ਲਾਉਂਗੇ।
ਹਾਂਜੀ।
ਰੁੱਤ ਦੇ ਹਿਸਾਬ ਨਾਲ ਉਹਨੂੰ ਕੋਈ ਐਡੀ ਬਾਹਲੀ ਬਿਮਾਰੀ ਨਹੀਂ ਲੱਗੂਗੀ। ਜਦੋਂ ਆਪਾਂ ਰੁੱਤ ਤੋਂ ਆਊਟ ਲਾਵਾਂਗੇ ਨਾ, ਉਦੋਂ ਉਹਨੂੰ ਬਿਮਾਰੀ ਲੱਗੂਗੀ ਲੱਗੂਗੀ।
ਠੀਕ ਹੈ।
ਫਿਰ ਉਹ ਰੁੱਤ ਤੋਂ ਜਦੋਂ ਆਊਟ ਲਾ ਲਿਆ, ਫਿਰ ਉਹ ਕੈਮੀਕਲ ਤੋਂ ਬਿਨਾਂ ਹੁੰਦੀ ਨਹੀਂ। ਤੇ ਸਾਡੇ ਟਰੈਂਡ ਕੀ ਬਣ ਗਿਆ ਲੋਕਾਂ ਨੂੰ ਵੀ ਜਿਹੜੀ ਰੁੱਤ ਤੋਂ ਆਊਟ ਚੀਜ਼ ਆ ਉਹ ਮਹਿੰਗੀ ਵੀ ਵਿਕਦੀ ਆ ਤੇ ਲੋਕ ਲੈਂਦੇ ਵੀ ਜ਼ਿਆਦਾ ਮਹਿੰਗੀ ਹੋਣ ਦੇ ਕਾਰਨ, ਹਾਲਾਂਕਿ ਉਹ ਸਾਰੀ ਜ਼ਹਿਰ ਦੇ ਨਾਲ ਤਿਆਰ ਕੀਤੀ ਹੁੰਦੀ। ਪੈਦਾ ਕਰਨ ਵਾਲਾ ਰੁੱਤ ਤੋਂ ਆਊਟ ਤਾਂ ਕਰਦਾ, ਉਹਨੂੰ ਰੇਟ ਵੱਧ ਮਿਲਦਾ। ਜਦੋਂ ਜਿਹੜੀ ਚੀਜ਼ ਦਾ ਰੇਟ ਵੱਧ ਮਿਲੂਗਾ ਅਗਲੇ ਨੂੰ, ਤੇ ਫਿਰ ਅਗਲਾ ਉਹਨੂੰ ਥੋੜ੍ਹਾ ਜਿਹਾ ਅਗੇਤਾ ਕਰਨ ਦੀ ਕੋਸ਼ਿਸ਼ ਕਰਦਾ।
ਇਸ ਵਾਸਤੇ ਜਿਹੜੀ ਜ਼ਿਆਦਾ ਆ ਰੁੱਤ ਤੋਂ ਆਊਟ ਆ, ਉਹ ਪਹਿਲੀ ਤੇ ਗੱਲ ਆ ਖਾਣ ਵਾਲੀ ਚੀਜ਼ ਹੀ ਨਹੀਂ ਹੁੰਦੀ। ਕੁਦਰਤ ਨੇ ਰੁੱਤ ਦੇ ਹਿਸਾਬ ਨਾਲ ਜਿਹੜੀ ਚੀਜ਼ ਦਿੱਤੀ ਆ, ਬਹੁਤ ਸਹੀ ਦਿੱਤੀ ਆ। ਉਹਦੇ ਵਿੱਚ ਖੁਰਾਕੀ ਤੱਤ ਵੀ ਉਸ ਹਿਸਾਬ ਨਾਲ ਪੂਰੇ ਹੁੰਦੇ ਆ ਤੇ ਉਹਦੇ ਤੇ ਕੈਮੀਕਲ ਵੀ ਘੱਟ ਯੂਜ਼ ਹੁੰਦਾ। ਜਿਹੜੀ ਰੁੱਤ ਤੋਂ ਆਊਟ ਆ, ਉਹ ਕੈਮੀਕਲ ਦੇ ਜ਼ੋਰ ਤੇ ਹੀ ਕੀਤੀ ਜਾਂਦੀ। ਜਿਹੜੀ ਅਸੀਂ ਲਸਣ ਆਪਦੇ ਕੁ ਜੋਗਰੀ ਲਾਉਂਦੇ ਆ, ਕਮਰਸ਼ੀਅਲ ਤਾਂ ਕੰਮ ਕਰਦੇ ਨਹੀਂ ਗੇ, ਤੇ ਉਹ ਅਸੀਂ ਐਂ ਚੁੰਡੀਆਂ ਨਾਲ ਨਹੀਂ ਲਾਉਂਦੇ। ਉਹਨੂੰ ਐਂ ਜਿੰਨਾ ਕੁ ਆਪਾਂ ਨੂੰ ਘਰ ਦੀ ਲੋੜ ਵਾਸਤੇ ਜਗ੍ਹਾ ਚਾਹੀਦੀ ਆ ਵੀ ਇੰਨੀ ਕੁ ਲਸਣ ਆਪਣੇ ਲੱਗੂਗੀ, ਉਸ ਹਿਸਾਬ ਨਾਲ ਉਹ ਥਾਂ ਨੂੰ ਪੱਧਰਾ ਕਰਕੇ, ਸਵਾਰ ਕੇ, ਉਹਨੂੰ ਪੱਧਰਾ ਕਰਕੇ ਤੇ ਕਿਆਰੀਆਂ ਕਿਆਰੀਆਂ ਗੰਢੀਆਂ ਕਰਕੇ ਤੇ ਉਹ ਗੰਢੀਆਂ ਦਾ ਛਿੱਟਾ ਦੇ ਦਿੰਦੇ ਹਾਂ ਅਸੀਂ। ਛਿੱਟਾ ਦੇ ਕੇ ਤੇ ਉੱਤੇ ਉਹਦੇ ਨਾਲ ਮੋਟੀ ਮੋਟੀ ਪਰਾਲੀ ਪਾ ਦਿੰਦੇ ਹਾਂ।
ਠੀਕ ਹੈ।
ਉਹ ਮੋਟੀ ਪਰਾਲੀ ਦੇ ਵਿੱਚ ਦੀ ਆਪੇ ਹੀ ਉਹ ਭੂਕਾਂ ਤਾਂ ਕੱਢ ਆਉਂਦੀ ਆ। ਵਿੱਚ ਡੂੰਘੀਆਂ ਹੋ ਜਾਂਦੀਆਂ ਤੇ ਪਾਸੇ ਤੋਂ ਮਿੱਟੀ ਉਹਨੂੰ ਘੁੱਟ ਲੈਂਦੀ ਆ ਤੇ ਉਹ ਗੰਢਾ ਮੋਟਾ ਨਹੀਂ ਹੁੰਦਾ। ਮਿੱਟੀ ਤੋਂ ਤਾਂ ਹੀ ਗੰਢਾ ਬਣ ਜਾਂਦਾ।
ਹਾਂਜੀ।
ਤੇ ਉਹ ਪਾਸੇ ਤੋਂ ਮਿੱਟੀ ਘੁੱਟਦੀ ਨਹੀਂ, ਉੱਤੋਂ ਇਹਨੂੰ ਇੱਕ ਤਾਂ ਨਮੀ ਨਹੀਂ ਜਾਂਦੀ ਥੱਲੇ, ਸੈੱਲ ਰਹਿੰਦੀ ਆ ਤੇ ਇੱਕ ਕੱਖ ਨਹੀਂ ਹੁੰਦੇ। ਤੁਸੀਂ ਕਦੋਂ ਵੀ ਤੁਸੀਂ ਇੱਕ ਪਾਸੇ ਮੁੱਲ ਦੀ ਸਬਜ਼ੀ ਲੈ ਕੇ ਧਰ ਲਿਓ, ਇੱਕ ਪਾਸੇ ਜਿਹੜੀ ਤੁਸੀਂ ਘਰੇ ਬਿਨਾਂ ਰੇਹ ਸਪਰੇਅ ਵਾਲੀ ਤਿਆਰ ਕੀਤੀ ਆ ਉਹ ਧਰ ਲਿਓ, ਉਹਦਾ ਟੇਸਟ ਦਾ ਵੀ ਫਰਕ ਆ। ਉਹਦੇ ਵਿੱਚ ਜਿਹੜੇ ਆਪਣੇ ਸਰੀਰ ਨੂੰ ਖੁਰਾਕੀ ਤੱਤ ਚਾਹੀਦੇ, ਉਹਨਾਂ ਦਾ ਵੀ ਫਰਕ ਆ। ਟੇਸਟ ਦਾ ਤਾਂ ਹੱਦੋਂ ਹੀ ਜ਼ਿਆਦਾ ਫਰਕ ਹੁੰਦਾ। ਪੰਜ ਸੱਤ ਜੀਆਂ ਵਾਲਾ ਪਰਿਵਾਰ ਦੀ ਘੱਟੋ ਘੱਟ 100 ਦੀ ਸਬਜ਼ੀ ਸੁਬਾਹ ਤੇ 100 ਦੇ ਲਗਭਗ ਹੀ ਸ਼ਾਮ ਨੂੰ ਸਬਜ਼ੀ ਤੇ ਲੱਗਦਾ। ਤੇ ਜੇ ਆਪਾਂ ਲਾਈਏ ਹਿਸਾਬ ਕਿਤਾਬ ਵੀ ਮਹੀਨੇ ਦਾ 200 ਰੁਪਏ ਦੀ ਸਬਜ਼ੀ, ਤੇ ਸਮਝ ਲਓ ਵੀ 6000 ਦੀ ਬਣ ਗਈ ਇੱਕ ਮਹੀਨੇ ਦੀ। ਤੇ 6000 ਦੀ ਸਬਜ਼ੀ ਖਾ ਲਈ, ਨਾਲੇ ਵਧੀਆ ਖੁਰਾਕੀ ਤੱਤ ਆ, ਜ਼ਹਿਰ ਤੋਂ ਮੁਕਤ ਆ ਤੇ ਬਿਮਾਰੀਆਂ ਤੋਂ ਤੁਸੀਂ ਬਚ ਜਾਓਗੇ। ਦੋਨੇ ਹੀ ਗੱਲਾਂ ਆ, ਨਾਲੇ ਤਾਂ ਪੈਸੇ ਦੀ ਬਚਤ ਆ, ਨਾਲੇ ਤੁਹਾਡੀ ਸਿਹਤ ਦੀ ਬਚਤ ਆ ਸਭ ਨਾਲੋਂ ਵੱਧ। ਕਿ ਇੱਕ ਕਨਾਲ ਜਗ੍ਹਾ ਉਹਨੂੰ ਤਿੰਨ ਭਾਗਾਂ 'ਚ ਵੰਡ ਲਈ। ਸਰਦੀ ਵਾਲੀ ਇਹ 'ਚ ਆ ਗਈ, ਗਰਮੀ ਵਾਲੀ ਦੂਜੀ ਸਾਈਡ 'ਚ ਆ ਗਈ। ਫੇਰ ਅਗਲੀ ਵਾਰ ਨੂੰ ਉਹ ਜਿਹੜਾ ਤੀਜਾ ਪੋਰਸ਼ਨ ਆ, ਉਹਦੇ 'ਚ ਚੇਂਜ ਕਰ ਦਿਓ। ਗਰਮੀ ਵਾਲੀ ਜਿੱਥੇ ਵਿਹਲਾ ਰੱਖਿਆ ਸੀ ਥਾਂ, ਉੱਥੇ ਕਰ ਲਓ। ਜਦੋਂ ਤੁਸੀਂ ਚੇਂਜ ਕਰਕੇ ਲਾਓਗੇ, ਇੱਕ ਤਾਂ ਨਦੀਨਾਂ ਦੀ ਬਚਤ ਹੋ ਜਾਂਦੀ, ਇੱਕ ਉਹ ਸਬਜ਼ੀ ਵਧੀਆ ਹੋਊਗੀ।